ਤੇ ਕੁਝ ਕੁ ਮਹੀਨੇ ਪਹਿਲਾਂ ਮੈਨੂੰ ਫਿਲੀਪੀਨ ਦੀਆਂ ਸੰਗਤਾਂ ਵੱਲੋਂ ਹੁਕਮ ਹੋਇਆ ਕਿ ਅਸੀਂ ਚਾਹੁੰਦੇ ਹਾਂ ਕਿ ਸਿੱਖ ਇਤਿਹਾਸ ਨਾਲ ਜੁੜੇ ਜਿਹੜੇ ਧਾਰਮਿਕ ਸਥਾਨਾਂ ਦੇ ਮਾਡਲ ਇੱਥੇ ਅਜਾਇਬ ਘਰ, ਪਿਲਰਸ ਕਿਸ ਤਰ੍ਹਾਂ, ਦਰਵਾਜ਼ੇ, ਖਿੜਕੀਆਂ, ਆਹ ਤੁਸੀਂ ਦੇਖ ਰਹੇ ਹੋ, ਸਾਰੇ ਦਰਵਾਜ਼ੇ ਉਸੇ ਤਰ੍ਹਾਂ ਖੁੱਲ੍ਹਦੇ ਬੰਦ ਹੁੰਦੇ ਆ ਨਾ, ਸਾਰੀ ਡਿਟੇਲਿੰਗ ਦੇ ਨਾਲ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਜੋ ਕਿ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਮੌਜੂਦ ਹੈ, ਇਹ ਵੀ ਤਕਰੀਬਨ ਪੰਜ ਫੁੱਟ ਸਾਈਜ਼ ਦਾ ਮਾਡਲ ਹੈਗਾ। ਕਾਫੀ ਉੱਚੀ ਹਾਈਟ ਹੈ। ਸਾਰੇ ਸੋਲਿਡ ਜਿਹੜੇ ਹੈਗੇ ਆ ਫਾਈਬਰ ਦੇ ਡੋਮ, ਫਾਈਬਰ ਦਾ ਹੀ ਸਾਰਾ ਮਟੀਰੀਅਲ ਕਾਫੀ ਸਾਰਾ ਲੱਗ ਕੇ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸ਼ਹਾਦਤ ਵਾਲਾ ਦ੍ਰਿਸ਼, ਜੋ ਕਿ ਨੀਹਾਂ ਦੇ ਵਿੱਚ ਜਿੰਦਾ ਚਿਣਾਏ ਗਏ ਸੀਗੇ, ਉਹ ਦ੍ਰਿਸ਼ ਦਿਖਾ ਕੇ ਇਹ ਉਹਨਾਂ ਦੀ ਸ਼ਹਾਦਤ ਨੂੰ ਜੋ ਸ਼ਰਧਾਂਜਲੀ ਦਿੱਤੀ ਗਈ ਹੈ। ਦੱਸ ਦੇਵਾਂ ਕਿ ਉਸ ਥਾਂ ਤੇ ਜਾ ਕੇ ਫਿਲੀਪੀਨ ਅਜਾਇਬ ਘਰ ਦੇ ਵਿੱਚ ਇਹ ਸਰੋਵਰ ਦੇ ਅੰਦਰ ਸੁਸ਼ੋਭਿਤ ਹੋਏ। ਇਸ ਤੋਂ ਇਲਾਵਾ ਜਿਸ ਤਰ੍ਹਾਂ ਇਹ ਧਾਰਮਿਕ ਪਵਿੱਤਰ ਸਥਾਨ ਨੇ, ਜਿਸ ਤਰ੍ਹਾਂ ਮੈਂ ਦੱਸਣਾ ਚਾਹੂੰਗਾ, ਸੰਨ ਦੋ ਹਜ਼ਾਰ ਚ ਮੈਂ ਇਹ ਕਾਰਜ ਸ਼ੁਰੂ ਕੀਤਾ ਸੀ। ਮੈਂ ਦੁਨੀਆ ਦੇ ਸੱਤ ਅਜੂਬੇ ਚੁਣੇ। ਇਹ ਪ੍ਰਮਾਤਮਾ ਵੱਲੋਂ ਹੀ ਸੋਝੀ ਮਿਲੀ ਕਿ ਮੈਂ ਦੁਨੀਆ ਦੇ ਸੱਤ ਅਜੂਬੇ ਚੁਣੇ। ਸਿਡਨੀ ਦਾ ਹਾਰਬਰ ਬ੍ਰਿਜ ਹੈ, ਇਹ ਸਾਰੇ ਮੁਲਕਾਂ ਜਾ ਕੇ ਮੈਨੂੰ ਅਜੂਬੇ ਦੇਖਣ ਨੂੰ ਵੀ ਮਿਲ ਗਏ। ਕਹਿੰਦੇ ਨਾ, ਕਿਸੇ ਕੌਮ ਨੂੰ ਅਗਰ ਖਤਮ ਕਰਨਾ ਹੋਵੇ ਤੇ ਉਹਦਾ ਇਤਿਹਾਸ ਤੋਂ ਦੂਰ ਕਰ ਦਿਓ। ਤੇ ਇਸ ਕਰਕੇ ਕੌਮ ਨੂੰ ਜਿੰਦਾ ਰੱਖਣ ਲਈ, ਕਿਸੇ ਵੀ ਕੌਮ ਨੂੰ, ਧਰਮ ਨੂੰ ਜਿੰਦਾ ਰੱਖਣ ਲਈ ਉਹਦਾ ਇਤਿਹਾਸ ਜਿੰਦਾ ਰਹਿਣਾ ਬਹੁਤ ਜ਼ਰੂਰੀ ਹੈ। ਲੱਗਿਆ ਪਹਿਲਾਂ ਇਹਦੀ ਡਿਜ਼ਾਈਨਿੰਗ ਤੇ ਬਹੁਤ ਜ਼ਿਆਦਾ ਲੰਮਾ ਵਰਕ ਚੱਲਦਾ ਹੈ, ਫਿਰ ਫਿਜ਼ੀਕਲੀ ਇਹ ਤੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਲਾ ਕੇ ਫਿਰ ਇਹ ਸਾਰੇ ਮਾਡਲ ਤਿਆਰ ਕਰੀਦੇ। ਕੋਈ ਮਾਡਲ ਇੱਕ ਮਹੀਨੇ 'ਚ ਬਣਦਾ, ਕੋਈ ਡੇਢ ਦੋ ਮਹੀਨਿਆਂ 'ਚ। ਤਾਂ ਇਸ ਤਰ੍ਹਾਂ ਬਹੁਤ ਹੁੰਦਾ ਕਿ ਮੈਂ ਤਾਂ ਚਾਹੁੰਦਾ ਕਿ ਦੇਸ਼ ਦੇਸ਼ ਦੇ ਵਿੱਚ ਜਿੱਥੇ ਵੀ ਸੰਗਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਹਰ ਗੁਰਦੁਆਰੇ ਸਾਹਿਬ ਦੇ ਮੇਰੇ ਹਿਸਾਬ ਨਾਲ ਤਾਂ ਹੋਣੇ ਚਾਹੀਦੇ ਆ, ਨਾਲ ਇਤਿਹਾਸ ਲਿਖਿਆ ਹੋਵੇ। ਸਾਡੇ ਬੱਚੇ ਜਿਹੜੇ ਇੰਟਰਸਟ ਰੱਖਦੇ ਆਰਟ ਦੇ ਵਿੱਚ, ਉਹ ਜਦੋਂ ਦੇਖਦੇ ਆ, ਉਹਦੇ ਬਾਰੇ ਮਾਂ ਪਿਓ ਨੂੰ ਪੁੱਛਣਗੇ ਵੀ ਇਹ ਕਿਸ ਚੀਜ਼ ਦਾ ਮਾਡਲ। ਨਾਲ ਜੁੜੇ ਰਹੀਏ। ਜਿਸ ਤਰ੍ਹਾਂ ਕੋਈ ਕੋਈ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੀ ਇਮਾਰਤ ਬਣ ਰਹੀ ਹੁੰਦੀ ਹੈ, ਲੋਕ ਇੱਟਾਂ ਫੜਾਉਂਦੇ ਆ ਨਾ, ਮਸਾਲਾ, ਤੇ ਮੈਨੂੰ ਲੱਗਦਾ ਵੀ ਮੇਰੀ ਵੀ ਗੁਰੂ ਸਾਹਿਬ ਨੇ ਚਲੋ ਛੋਟੇ ਆ ਇਸ ਰੂਪ 'ਚ ਸੇਵਾ ਲਾਈ ਹੋਈ ਹੈ ਵੀ ਤੁਸੀਂ ਆਹ ਬਣਾ ਕੇ ਕੌਮ ਦਾ ਇਤਿਹਾਸ ਦਾ ਪ੍ਰਚਾਰ ਕਰੋ।
ਗੱਲ ਕਰੀਏ, ਮੇਰੀ ਇੱਛਾ ਹੈ ਕਿ ਦੁਨੀਆ ਦੇ ਵਿੱਚ ਕਿਤੇ ਵੀ ਇੱਕ ਸਿੱਖ ਅਜਾਇਬ ਘਰ ਬਣਾ ਸਕੀਏ ਵੱਡੇ ਲੈਵਲ ਤੇ, ਜਿੱਥੋਂ ਜਿਹਨੂੰ ਰਹਿੰਦੀ ਦੁਨੀਆ ਯਾਦ ਕਰੇ, ਰਹਿੰਦੀ ਦੁਨੀਆ ਤੱਕ ਉਹ ਇਤਿਹਾਸ ਜਿਹੜਾ ਪੜ੍ਹਿਆ ਜਾਵੇ ਜਾਂ ਲੋਕ ਦੇਖਣ, ਉਸ ਤੋਂ ਜਾਣੂ ਹੋਣ ਤੇ ਬੱਚਿਆਂ ਨੂੰ।
ਹੂੰ ਹੂੰ ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਦਾ ਮਾਣ ਵਿਦੇਸ਼ਾਂ ਵਿੱਚ ਚਮਕੇਗਾ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਸਿੱਖ ਇਤਿਹਾਸ ਦੇ ਪੰਨਿਆਂ ਦੇ ਵਿੱਚ ਇੱਕ ਨਵਾਂ ਪੰਨਾ ਸਿਰਜਿਆ ਜਾ ਰਿਹਾ ਹੈ, ਜਿੱਥੇ ਸਿੱਖ ਇਤਿਹਾਸ ਦੇ ਮਾਡਲ ਪਹਿਲੀ ਵਾਰ ਵਿਦੇਸ਼ਾਂ ਦੇ ਵਿੱਚ ਚਮਕਣਗੇ। ਤਾਂ ਦੱਸ ਦੇ ਕਿ ਇਹ ਸੇਵਾ ਜੋ ਹੈ ਇੰਟਰਨੈਸ਼ਨਲ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਵੱਲੋਂ ਨਿਭਾਈ ਜਾ ਰਹੀ ਹੈ, ਜਿੱਥੇ ਉਹਨਾਂ ਦੇ ਵੱਲੋਂ ਪੰਜ ਸਿੱਖ ਇਤਿਹਾਸ ਦੇ ਜੋ ਮਾਡਲ ਨੇ Philippines ਦੀ ਧਰਤੀ ਤੇ, Philippines 'ਤੇ ਜੋ ਨਵਾਂ ਮਿਊਜ਼ੀਅਮ ਬਣਾਇਆ ਜਾ ਰਿਹਾ ਹੈ, ਉੱਥੇ ਸਥਾਪਿਤ ਕੀਤੇ ਜਾਣਗੇ। ਤਾਂ ਪੂਰੇ ਪੰਜਾਬ ਦੇ ਲਈ, ਸਿੱਖ ਕੌਮ ਦੇ ਵਿੱਚ ਇਹ ਬਹੁਤ ਹੀ ਮਹਾਨ ਗੱਲ ਹੈ, ਬਹੁਤ ਹੀ ਮਾਣ ਵਾਲੀ ਗੱਲ ਹੈ, ਜੋ ਕਿ ਇਸ ਤਰ੍ਹਾਂ ਦੇ ਮਾਡਲ ਜੋ ਕਿ ਸਾਡੀ ਧਾਰਮਿਕ ਜੋ ਸਿੱਖ ਇਤਿਹਾਸ ਨੂੰ, ਸਿੱਖ ਇਤਿਹਾਸ ਦੇ ਪ੍ਰਚਾਰ ਪ੍ਰਸਾਰ ਲਈ ਵਿਦੇਸ਼ਾਂ ਦੀ ਧਰਤੀ ਤੇ ਸਥਾਪਿਤ ਕੀਤੇ ਜਾ ਰਹੇ ਨੇ। ਤੇ ਦੱਸਦੇ ਕਿ Philippines ਦੇ ਵਿੱਚ ਇਹ ਮਾਡਲ ਜੋ international paper artist Gurpreet Singh ji ਵੱਲੋਂ ਬਣਾਏ ਗਏ ਨੇ, ਇਹ ਉੱਥੇ ਸਥਾਪਿਤ ਕੀਤੇ ਜਾਣਗੇ। ਤਾਂ ਤੁਹਾਨੂੰ ਇਸ ਮਾਡਲਸ ਦੇ ਜੋ ਹੈ ਉਹ ਦਰਸ਼ਨ ਕਰਵਾ ਰਹੇ ਹਾਂ, ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਿੰਨੇ ਸੋਹਣੇ ਇਹ ਮਾਡਲ ਜਿਹੜੇ ਨੇ ਬਣਾਏ ਗਏ ਨੇ। ਤੇ ਇਹ ਮਾਣ ਜੋ ਹੈ ਪੂਰੇ ਸਿੱਖ ਕੌਮ ਦੇ ਲਈ ਹੈ, ਪੂਰੇ ਪੰਜਾਬ ਦੇ ਲਈ ਇਹ ਮਾਣ ਵਾਲੀ ਗੱਲ ਹੈ। ਤਾਂ ਮੇਰੇ ਨਾਲ ਹੁਣ ਇੰਟਰਨੈਸ਼ਨਲ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ।
ਸਭ ਤੋਂ ਪਹਿਲਾਂ ਤਾਂ ਸਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਗੁਰੂ ਸਾਹਿਬ ਦੀ ਬਹੁਤ ਵੱਡੀ ਬਖਸ਼ਿਸ਼ ਹੈ ਜੋ ਕਿ ਤੁਹਾਨੂੰ ਇਹ ਸੇਵਾ ਸੁਭਾਗ ਪ੍ਰਾਪਤ ਹੋਇਆ ਹੈ। ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਹੁਣ ਇਹ ਤੁਹਾਡੇ ਵੱਲੋਂ ਬਣਾਏ ਗਏ ਮਾਡਲਸ Philippines ਦੇ ਵਿੱਚ ਸਥਾਪਿਤ ਕੀਤੇ ਜਾਣਗੇ?
ਬਿਲਕੁਲ ਜੀ, ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਦਾਸ ਪਾਸੋਂ ਲਈ ਹੈ, ਕਿਉਂਕਿ ਬੀਤੇ ਤਕਰੀਬਨ ਪੱਚੀ ਸਾਲਾਂ ਤੋਂ ਇਸ ਕਾਰਜਾਂ ਨਾਲ ਜੁੜੇ ਹੋਏ ਹਾਂ। ਤੇ ਕੁਝ ਕੁ ਮਹੀਨੇ ਪਹਿਲਾਂ ਮੈਨੂੰ Philippines ਦੀਆਂ ਸੰਗਤਾਂ ਵੱਲੋਂ ਹੁਕਮ ਹੋਇਆ ਕਿ ਅਸੀਂ ਚਾਹੁੰਦੇ ਹਾਂ ਕਿ ਸਿੱਖ ਇਤਿਹਾਸ ਨਾਲ ਜੁੜੇ ਜਿਹੜੇ ਧਾਰਮਿਕ ਸਥਾਨਾਂ ਦੇ ਮਾਡਲ ਇੱਥੇ ਅਜਾਇਬ ਘਰ, ਕਿਉਂਕਿ ਇਸ ਤੋਂ ਪਹਿਲਾਂ ਸਿੱਖ ਅਜਾਇਬ ਘਰ ਕੋਈ ਨਹੀਂ ਗਾ, ਤਾਂ ਇੱਕ ਅਜਾਇਬ ਘਰ ਬਣਾ ਕੇ ਉਹਦੇ ਵਿੱਚ ਧਾਰਮਿਕ ਸਥਾਨਾਂ ਦੇ ਮਾਡਲ ਸੁਸ਼ੋਭਿਤ ਕੀਤੇ ਜਾਣ।
ਹੂੰ ਹੂੰ
ਸੋ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਸਪੈਸ਼ਲ ਮੈਂ ਫਿਰ ਕੈਨੇਡਾ ਤੋਂ ਚੱਲ ਕੇ, ਹੁਣ ਕਿਉਂਕਿ ਅੰਮ੍ਰਿਤਸਰ ਤੋਂ ਭੇਜ ਰਹੇ ਹਾਂ ਲੇਕਿਨ ਕੈਨੇਡਾ ਅਸੀਂ ਪਰਿਵਾਰ ਦੇ ਨਾਲ ਰਹਿ ਰਹੇ ਹਾਂ, ਉੱਥੋਂ ਚੱਲ ਕੇ ਆ ਕੇ ਪੰਜ ਧਾਰਮਿਕ ਸਥਾਨਾਂ ਦੇ ਜਿਹੜੇ ਮਾਡਲ ਬਣਾ ਕੇ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਨਾਲ ਉੱਥੋਂ ਦੀਆਂ Philippines ਦੀਆਂ ਸੰਗਤਾਂ ਨੂੰ ਸਮਰਪਿਤ ਕੀਤਾ।
ਹੂੰ ਹੂੰ ਸਰ, ਕਿਹੜੇ ਕਿਹੜੇ ਮਾਡਲਸ ਬਣਾਏ ਜਾ ਰਹੇ ਨੇ ਤੇ ਨਾਲ ਨਾਲ ਸਾਨੂੰ ਉਹਨਾਂ ਦੇ ਦਰਸ਼ਨ ਵੀ ਕਰਾਓ, ਦਿਖਾਓ ਕਿ ਕਿੰਨੀ ਮਿਹਨਤ ਲੱਗੀ ਹੈ, ਕਿਸ ਤਰ੍ਹਾਂ ਇਹ ਬਣਾਏ ਗਏ ਨੇ, ਤੇ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸੋ ਕਿ ਕਿਹੜੇ ਕਿਹੜੇ ਮਾਡਲ।
ਬਿਲਕੁਲ ਜੀ, ਇਹ ਜਿਸ ਤਰ੍ਹਾਂ ਤੁਸੀਂ ਮਾਡਲ ਆ ਸਾਹਮਣੇ ਤੇਰਾਂ ਫੁੱਟ ਸਾਈਜ਼ ਦਾ ਜਿਹੜਾ ਬਣਿਆ ਹੋਇਆ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲੀ ਪਾਤਸ਼ਾਹੀ ਦਾ ਜਨਮ ਸਥਾਨ ਦਾ ਡਿਟੇਲ ਮਾਡਲ ਹੈ, ਜੋ ਕਿ ਪਾਕਿਸਤਾਨ ਦੇ ਵਿੱਚ ਮੌਜੂਦ ਹੈ।
ਹੂੰ
ਉਹ ਹੂਬਹੂ ਤੁਹਾਨੂੰ ਉਸੇ ਤਰ੍ਹਾਂ ਦੀ ਸਾਰੀ ਡਿਟੇਲਿੰਗ ਨਜ਼ਰ ਆਏਗੀ, ਕਿਸ ਤਰ੍ਹਾਂ ਸਾਰੀ ਪਿਲਰਸ, ਕਿਸ ਤਰ੍ਹਾਂ ਦਰਵਾਜ਼ੇ, ਖਿੜਕੀਆਂ। ਆ ਤੁਸੀਂ ਦੇਖ ਰਹੇ ਹੋ ਸਾਰੇ ਦਰਵਾਜ਼ੇ ਉਸੇ ਤਰ੍ਹਾਂ ਖੁੱਲ੍ਹਦੇ ਬੰਦ ਹੁੰਦੇ ਆ ਨਾ, ਸਾਰੀ ਡਿਟੇਲਿੰਗ ਦੇ ਨਾਲ ਕਰਨ ਦੀ ਕੋਸ਼ਿਸ਼ ਕਰੀਦੀ ਹੈ ਤਾਂ ਕਿ ਜੋ ਹੂਬਹੂ ਉਹੀ ਦਿੱਖ ਦੇਖ ਸਕੇ। ਤਾਂ fibre solid wood M D F ਦੀ ਮਦਦ ਨਾਲ ਇਹ ਫੁੱਲੀ ਵਾਟਰਪ੍ਰੂਫ ਇਹ ਮਾਡਲ ਤਿਆਰ ਕੀਤੇ ਗਏ ਨੇ, ਜੋ ਕਿ ਜਿੱਥੇ ਵਿਲੱਖਣ ਕਲਾ ਹੈਗੀ ਹੈ ਉਹਦੇ ਨਾਲ ਨਾਲ ਜੋ ਸਿੱਖ ਇਤਿਹਾਸ ਜਿੱਥੇ ਸੁਸ਼ੋਭਿਤ ਹੋਣਗੇ ਨਾਲ ਦਰਸਾਇਆ ਜਾਏਗਾ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ। ਉਹਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਇਹ ਜੋ ਮਾਡਲ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜੋ ਕਿ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਮੌਜੂਦ ਹੈ। ਇਹ ਵੀ ਤਕਰੀਬਨ ਪੰਜ ਫੁੱਟ ਸਾਈਜ਼ ਦਾ ਮਾਡਲ ਹੈਗਾ, ਕਾਫੀ ਉੱਚੀ ਹਾਈਟ ਹੈ। ਸਾਰੇ ਸੋਲਿਡ ਜਿਹੜੇ ਹੈਗੇ ਆ ਫਾਈਬਰ ਦੇ ਡੋਮ, ਫਾਈਬਰ ਦਾ ਹੀ ਸਾਰਾ ਮਟੀਰੀਅਲ ਕਾਫੀ ਸਾਰਾ ਲੱਗ ਕੇ ਇਹ ਸੋਲਿਡ ਤਿਆਰ ਕੀਤੇ ਗਏ ਨੇ। ਉਹਦੇ ਨਾਲ ਨਾਲ ਹੀ ਇਹ ਜੋ ਮਾਡਲ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਹ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਸਾਬੋ ਕੀ ਤਲਵੰਡੀ ਪਵਿੱਤਰ ਸਥਾਨ ਮੌਜੂਦ ਹੈ, ਉਹਦਾ ਵੀ ਡਿਟੇਲ ਮਾਡਲ ਤੁਸੀਂ ਸਾਰਾ ਹੂਬਹੂ ਦੇਖ ਰਹੇ ਹੋ। ਉਸੇ ਤਰ੍ਹਾਂ ਖਿੜਕੀਆਂ, ਬਾਰੀਆਂ, ਜੋ ਪਿਲਰਸ ਬਣਾ ਕੇ ਸਾਰੇ ਦਿਖਾਏ ਗਏ ਨੇ। ਉਹਦੇ ਨਾਲ ਨਾਲ ਹੀ ਇਹ ਜੋ ਮਾਡਲ ਤੁਸੀਂ ਦੇਖ ਰਹੇ ਹੋ, ਇਹ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸ਼ਹਾਦਤ ਵਾਲਾ ਦ੍ਰਿਸ਼ ਜੋ ਕਿ ਨੀਹਾਂ ਦੇ ਵਿੱਚ ਜਿੰਦਾ ਚਿਣਾਏ ਗਏ ਸੀਗੇ, ਉਹ ਦ੍ਰਿਸ਼ ਦਿਖਾ ਕੇ ਇਹ ਉਹਨਾਂ ਦੀ ਸ਼ਹਾਦਤ ਨੂੰ ਜੋ ਸ਼ਰਧਾਂਜਲੀ ਦਿੱਤੀ ਗਈ ਹੈ, ਇਹ ਵੀ ਮਾਡਲ ਉੱਥੇ ਸੁਸ਼ੋਭਿਤ ਕੀਤਾ ਜਾਏਗਾ। ਉਹਦੇ ਨਾਲ ਨਾਲ ਹੀ ਇਹ ਜੋ ਮਾਡਲ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸ਼੍ਰੀ ਦਰਬਾਰ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਸ਼੍ਰੀ ਦਰਬਾਰ ਸਾਹਿਬ ਦਾ ਡਿਟੇਲ ਮਾਡਲ ਇਹ ਸਾਰਾ ਬਣਾ ਕੇ ਸਿੱਖ ਕੌਮ ਨੂੰ ਸਮਰਪਿਤ ਕੀਤਾ ਗਿਆ। ਉਹਦੇ ਨਾਲ ਨਾਲ ਦੱਸ ਦੇਵਾਂ ਕਿ ਉਸ ਥਾਂ ਤੇ ਜਾ ਕੇ ਫਿਲੀਪੀਨ ਅਜਾਇਬ ਘਰ ਦੇ ਵਿੱਚ ਇਹ ਸਰੋਵਰ ਦੇ ਅੰਦਰ ਸੁਸ਼ੋਭਿਤ ਹੋਏਗਾ ਤੇ ਸਰੋਵਰ ਜਿਹੜਾ ਉੱਥੇ ਤਿਆਰ ਕੀਤਾ ਜਾਏਗਾ।
ਹੂੰ
ਬਾਕੀ ਤੁਸੀਂ ਡਿਟੇਲਿੰਗ ਦੇਖ ਪਾ ਰਹੇ ਹੋ, ਜਿਤਨੀ ਕਿ ਪਰਮਾਤਮਾ ਨੇ ਗੁਰੂ ਰਾਮਦਾਸ ਪਾਤਸ਼ਾਹ ਨੇ ਸਮਰੱਥਾ ਦਿੱਤੀ ਹੈ, ਸੋਝੀ ਦਿੱਤੀ ਹੈ, ਉਸ ਮੁਤਾਬਿਕ ਇਹ ਮਾਡਲ ਬਣਾ ਕੇ।
ਸਰ, ਜੋ ਉੱਥੇ ਸਰੋਵਰ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ, ਸਰੋਵਰ ਦਾ ਜਿਹੜਾ ਜਲ ਹੈ ਉਹ ਵੀ ਇੱਥੋਂ ਜਾਏਗਾ?
ਜਲ ਇੱਥੋਂ ਨਹੀਂ ਜਾਏਗਾ, ਕਿਉਂਕਿ ਇਸ ਤੋਂ ਇਲਾਵਾ ਵੀ ਮੈਂ ਹੋਰ ਕਈ ਕੰਟਰੀਆਂ ਦੇ ਵਿੱਚ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਬਣਾਏ ਨੇ। ਦਰਬਾਰ ਸਾਹਿਬ ਦਾ ਮਾਡਲ ਅਲਫਾ ਵਨ ਮਾਲ 'ਚ ਵੀ ਬਣਾਇਆ ਸੀ, ਉੱਥੇ ਅਸਲੀ ਜਲ ਪਾਇਆ ਸੀਗਾ।
ਹੂੰ ਹੂੰ ਹੂੰ
ਸਿੰਗਾਪੁਰ ਦੇ ਵਿੱਚ ਬਣਾਇਆ ਸੀ, ਉੱਥੇ ਵੀ ਜਲ ਅਸਲੀ ਪਾਇਆ ਸੀਗਾ। ਪਰ ਲੇਕਿਨ ਹਾਂ, ਜਿੱਥੇ ਵੀ ਮਾਡਲ ਇਸ ਤਰ੍ਹਾਂ ਦੇ ਬਣਾਈ ਦੇ, ਸੁਚਮ ਦੇ ਨਾਲ, ਸਵੱਛਤਾ ਦੇ ਨਾਲ, ਸਫਾਈ ਦਾ ਧਿਆਨ ਰੱਖ ਕੇ, ਸਿਰ ਢੱਕ ਕੇ, ਅਗਰ ਜਲ ਪਾਈਦਾ ਵੀ ਹੈ ਤੇ ਜਿਹੜਾ ਹੁੰਦਾ ਕਿ ਸਾਰਾ ਸਵੱਛ ਸਾਫ਼ ਜਲ ਪਾਈਦਾ।
ਹੂੰ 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 ਸਰ, ਕੀ ਕੀ ਮਰਿਆਦਾ ਇਹਨਾਂ ਮਾਡਲਸ ਨੂੰ ਬਣਾਉਣ ਲੱਗੇ ਰੱਖੀ ਜਾਂਦੀ ਹੈ, ਕਿਉਂਕਿ ਧਾਰਮਿਕਤਾ ਦੇ ਨਾਲ ਜੁੜੇ ਹੋਏ ਸਾਰੇ ਮਾਡਲਸ ਨੇ, ਸਿੱਖ ਇਤਿਹਾਸ ਨੂੰ ਉਹਨਾਂ ਨੂੰ ਪੇਸ਼ ਕਰ ਰਹੇ ਨੇ, ਤਾਂ ਕਿਸ ਤਰ੍ਹਾਂ ਦੀਆਂ ਮਰਿਆਦਾ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਦੇ ਹੋ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਕਾਰਜ ਆਰੰਭ ਕਰਨ ਤੋਂ ਪਹਿਲੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੀਦੀ ਕਿ ਕਿਰਪਾ ਕਰਨੀ, ਇਸ ਨਿਮਾਣੇ ਤੋਂ, ਇਸ ਮੂਰਖ ਤੋਂ ਆਪ ਹੀ ਸੇਵਾ ਲੈ ਲੈਣੀ, ਜਿੰਨੀ ਕੁ ਸੋਝੀ ਉਹ ਬਖਸ਼ਦੇ ਹੈ ਉਨੀ ਕੁ ਮੈਂ ਕਾਰਜ ਕਰ ਦਿੰਦਾ।
ਹੂੰ
ਤੇ ਉਹਦੇ ਨਾਲ ਨਾਲ ਜਦੋਂ ਬਣਾਈਦੇ ਹੈ, ਸਿਰ ਢੱਕ ਕੇ, ਇਸ਼ਨਾਨ ਕਰਕੇ, ਸੁੱਚੇ ਹੱਥਾਂ ਦੇ ਨਾਲ ਜੋੜਿਆਂ ਨੂੰ ਦੂਰ ਰੱਖ ਕੇ ਇਹ ਮਾਡਲ ਤਿਆਰ ਕੀਤੇ ਜਾਂਦੇ। ਈਵਨ ਕਿ ਮੇਰੇ ਨਾਲ ਜਿਹੜੀ ਟੀਮ ਵੀ ਕੰਮ ਕਰਦੀ ਹੈ, ਇਸੇ ਮਰਿਆਦਾ ਦਾ ਖਿਆਲ ਰੱਖ ਕੇ ਹਮੇਸ਼ਾ ਕੰਮ ਕਰਦੀ ਹੈ।
ਹੂੰ ਤੇ ਸਰ, ਕਿੰਨਾ ਕੁ ਆਪਣੇ ਆਪ ਨੂੰ ਸੁਭਾਗ ਭਰਿਆ ਮਹਿਸੂਸ ਕਰਦੇ ਹੋ? ਕਿਉਂਕਿ ਅਸੀਂ ਤੁਹਾਡੇ ਨਾਲ ਜਦੋਂ ਗੱਲਬਾਤ ਪਹਿਲਾਂ ਵੀ ਕਰ ਰਹੇ ਸੀ ਤਾਂ ਤੁਸੀਂ ਕਿਹਾ ਸੀ ਕਿ ਜਿਹੜੇ ਜਿਹੜੇ ਵੀ ਮੈਂ ਮਾਡਲਸ ਬਣਾਏ ਨੇ, ਸਭ ਤੋਂ ਵੱਡੀ ਗੱਲ ਕਿ ਮੈਨੂੰ ਉੱਥੇ ਉੱਥੇ ਹੀ ਦਰਸ਼ਨ ਜਿਹੜੇ ਨੇ ਹੋ ਜਾਂਦੇ ਨੇ ਉਸ ਜਗ੍ਹਾ ਤੇ, ਕਿਉਂਕਿ ਬਹੁਤ ਸਾਰੇ ਤੁਸੀਂ ਗੁਰਦੁਆਰਿਆਂ ਦੇ ਮਾਡਲਸ ਬਣਾਏ ਨੇ ਔਰ ਨਾਲ ਨਾਲ ਤੁਸੀਂ ਕਿਹਾ ਕਿ ਜਿੱਦਾਂ ਵੀ ਮੈਂ ਮਾਡਲਸ ਬਣਾਉਣਾ ਉੱਥੇ ਜਾਣ ਦਾ ਹੀ ਮੈਨੂੰ ਸੁਭਾਗ, ਗੁਰੂ ਸਾਹਿਬ ਦੀ ਇੰਨੀ ਕਿਰਪਾ ਤੁਹਾਡੇ ਤੇ ਹੈ।
ਹਾਂਜੀ ਬਿਲਕੁਲ, ਹਾਂਜੀ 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 ਹਾਂਜੀ।
ਹੂੰ
ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਤੋਂ ਇਲਾਵਾ ਜਿਸ ਤਰ੍ਹਾਂ ਇਹ ਧਾਰਮਿਕ ਪਵਿੱਤਰ ਸਥਾਨ ਨੇ, ਜਿਸ ਤਰ੍ਹਾਂ ਮੈਂ ਦੱਸਣਾ ਚਾਹੂੰਗਾ ਸੰਨ ਦੋ ਹਜ਼ਾਰ 'ਚ ਮੈਂ ਇਹ ਕਾਰਜ ਸ਼ੁਰੂ ਕੀਤਾ ਸੀ।
ਹੂੰ ਹੂੰ
ਮੈਂ ਦੁਨੀਆ ਦੇ ਸੱਤ ਅਜੂਬੇ ਚੁਣੇ। ਇਹ ਪਰਮਾਤਮਾ ਵੱਲੋਂ ਹੀ ਸੋਝੀ ਮਿਲੀ ਕਿ ਮੈਂ ਦੁਨੀਆ ਦੇ ਸੱਤ ਅਜੂਬੇ ਚੁਣ ਲਏ।
ਹੂੰ
ਉਹ ਜਿਵੇਂ ਜਿਵੇਂ ਬਣਾਏ, ਪਰ ਪਰਮਾਤਮਾ ਨੇ ਹੁਣ ਪਿਛਲੇ ਦਸਾਂ ਸਾਲਾਂ 'ਚ ਐਸੀ ਕਿਰਪਾ ਕੀਤੀ ਵੀ ਜਿੱਥੇ ਜਿੱਥੇ ਆਸਟ੍ਰੇਲੀਆ 'ਚ ਹਰਬਰ ਬ੍ਰਿਜ ਹੈ, ਲੰਡਨ ਬ੍ਰਿਜ ਹੈ, ਐਫਲ ਟਾਵਰ ਹੈ ਫਰਾਂਸ ਦੇ ਵਿੱਚ, ਜਾਂ ਜਿਹੜਾ ਸੀ ਐਨ ਟਾਵਰ ਹੈ, ਜਾਂ ਹੁਣ ਜਿਹੜਾ ਸਿਡਨੀ ਦਾ ਹਾਰਬਰ ਬ੍ਰਿਜ ਹੈ, ਇਹ ਸਾਰੇ ਮੁਲਕਾਂ ਜਾ ਕੇ ਮੈਨੂੰ ਅਜੂਬੇ ਦੇਖਣ ਨੂੰ ਵੀ ਮਿਲ ਗਏ।
ਹੂੰ ਹੂੰ ਹੂੰ
ਇਸੇ ਤਰ੍ਹਾਂ ਧਾਰਮਿਕ ਸਥਾਨਾਂ ਤੇ ਵੀ ਜਿਹੜੇ ਜਿਹੜੇ ਮਾਡਲ ਗੁਰੂ ਸਾਹਿਬ ਸੇਵਾ ਲੈਂਦੇ ਨੇ, ਉੱਥੇ ਉੱਥੇ ਗੁਰੂ ਸਾਹਿਬ ਆਪ ਬੁਲਾ ਕੇ ਤੇ ਉੱਥੋਂ ਦੇ ਜਿਹੜੇ ਦਰਸ਼ਨ ਦੀਦਾਰੇ ਬਖਸ਼ਦੇ ਨੇ।
ਹੂੰ ਹੂੰ ਜੇ ਇਹ ਜਿਹੜੇ ਪੰਜ ਮਾਡਲ ਨੇ ਸਥਾਪਿਤ ਜਦੋਂ ਕੀਤੇ ਜਾਣਗੇ ਤੇ ਇਹਨਾਂ ਦਾ ਮੇਨ ਮਕਸਦ ਕੀ ਰਹੇਗਾ? ਅ, ਵਿਦੇਸ਼ ਦੀ ਧਰਤੀ Philippines ਦੇ ਮਿਊਜ਼ੀਅਮ ਦੇ ਵਿੱਚ ਜਿਸ ਤਰ੍ਹਾਂ ਇਹ ਸਥਾਪਿਤ ਕੀਤੇ ਜਾਣਗੇ ਤਾਂ ਮੇਨ ਇਹਨਾਂ ਦਾ ਉਦੇਸ਼ ਕੀ ਰਹੇ?
ਬਿਲਕੁਲ ਜੀ, ਮੇਨ ਸਭ ਤੋਂ ਪਹਿਲਾਂ ਉਪਦੇਸ਼ ਇਹੀ ਹੁੰਦਾ ਕਿ ਜਿੱਥੇ ਇਹ ਸਿੱਖ ਪੰਥ ਲਈ ਇੱਕ ਨਵੀਂ ਵਿਲੱਖਣ ਕਲਾ ਹੈਗੀ ਹੈ, ਤੇ ਉਹਦੇ ਨਾਲ ਨਾਲ ਸਭ ਤੋਂ ਜਿਹੜਾ ਮੇਨ ਜਿਹੜਾ ਮੋਟਿਵ ਹੁੰਦਾ, ਮਕਸਦ ਹੁੰਦਾ ਕਿ ਜਿਹੜਾ ਸਾਡਾ ਸਿੱਖ ਇਤਿਹਾਸ ਹੈ, ਕਹਿੰਦੇ ਨਾ ਕਿਸੇ ਕੌਮ ਨੂੰ ਅਗਰ ਖਤਮ ਕਰਨਾ ਹੋਵੇ ਤੇ ਉਹਦਾ ਇਤਿਹਾਸ ਤੋਂ ਦੂਰ ਕਰ ਦਿਓ।
ਹੂੰ ਹੂੰ
ਤੇ ਇਸ ਕਰਕੇ ਕੌਮ ਨੂੰ ਜਿੰਦਾ ਰੱਖਣ ਲਈ, ਕਿਸੇ ਵੀ ਕੌਮ ਨੂੰ, ਧਰਮ ਨੂੰ ਜਿੰਦਾ ਰੱਖਣ ਲਈ ਉਹਦਾ ਇਤਿਹਾਸ ਜਿੰਦਾ ਰਹਿਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਹੂੰ ਹੂੰ
ਤਾਂ ਇਹ ਕਾਰਜ ਕਰਨ ਦੇ ਪਿੱਛੇ ਮੇਨ ਮਕਸਦ ਹੈ ਜਿੱਥੇ ਨਵੀਂ ਕਲਾ, ਵਿਲੱਖਣ ਕਲਾ ਦੇਖਣ ਨੂੰ ਮਿਲੇਗੀ, ਉਹਦੇ ਨਾਲ ਨਾਲ ਸਮੁੱਚਾ ਇਤਿਹਾਸ ਜਦੋਂ ਇਹ ਪਰਿਕਰਮਾ ਲੱਗੇਗੀ, ਜਿੱਥੇ ਬੇਰ ਬਾਬਾ ਬੁੱਢਾ ਸਾਹਿਬ ਹੈ ਉੱਥੇ ਉੱਥੋਂ ਦਾ ਇਤਿਹਾਸ, ਲਾਚੀ ਬੇਰ ਦਾ ਇਤਿਹਾਸ, ਦੁੱਖ ਭੰਜਨੀ ਬੇਰੀ ਦਾ ਇਤਿਹਾਸ, ਨਨਕਾਣਾ ਸਾਹਿਬ ਦਾ ਇਤਿਹਾਸ ਕਿ ਕਿਸ ਟਾਈਮ ਇਹ ਬਣਾਇਆ ਗਿਆ, ਕਿਹਨਾਂ ਦਾ ਜਨਮ ਸਥਾਨ ਹੈ, ਕਿਹੜੀ ਥਾਂ ਤੇ ਮੌਜੂਦ ਹੈ ਤੇ ਉਹ ਗੁਰੂ ਸਾਹਿਬ ਕਿਹੜੀ ਪਾਤਸ਼ਾਹੀ ਸੀ, ਸਾਰਾ ਡਿਟੇਲ ਲਿਖਿਆ ਜਾਏਗਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਤਖਤ ਸਾਹਿਬਾਨਾਂ ਦਾ ਇਤਿਹਾਸ, ਜੇ ਅਸੀਂ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ ਤਾਂ ਸਾਹਿਬਜ਼ਾਦਿਆਂ ਦਾ ਜਦੋਂ ਮਾਡਲ ਦਿਖਾਏ ਜਾਣਗੇ, ਉਹਦੇ ਨਾਲ ਇਤਿਹਾਸ ਲਿਖਿਆ ਜਾਊਗਾ ਕਿ ਕਿਸ ਤਰ੍ਹਾਂ ਸਰਹੰਦ ਦੇ ਵਿੱਚ ਜਿੰਦਾ ਨੀਹਾਂ ਦੇ ਵਿੱਚ ਸਾਹਿਬਜ਼ਾਦੇ ਚਿਣੇ ਗਏ, ਲੇਕਿਨ ਉਹਨਾਂ ਨੇ ਈਨ ਨਹੀਂ ਮੰਨੀ, ਧਰਮ ਨਹੀਂ ਹਾਰਿਆ, ਤੇ ਉਸ ਅਡੋਲਤਾ ਨੂੰ ਦਰਸਾਉਂਦੇ ਇਹ ਮਾਡਲ ਹੈ।
ਹੂੰ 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 ਬਿਲਕੁਲ। ਹੂੰ
ਤੇ ਮੇਨ ਜਿਹੜਾ ਮੇਰਾ ਮਕਸਦ ਹੁੰਦਾ, ਕਿਉਂਕਿ ਮੈਂ ਕਲਾਕਾਰ ਹੋਣ ਦੇ ਨਾਤੇ ਹੋਰ ਵੀ ਆਰਕੀਟੈਕਚਰ ਮਾਡਲ ਬਣਾ ਸਕਦਾ ਸੀ, ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਤਰਸ ਕੀਤਾ ਮੇਰੇ ਤੇ ਕਿ ਇਸ ਤਰ੍ਹਾਂ ਦੇ ਸੇਵਾ ਲੈ ਰਹੇ ਨੇ, ਨਾਲ ਇਹ ਕਿਰਤ ਹੈ, ਨਾਲੇ ਲੋਕਾਂ ਦਾ ਇਤਿਹਾਸ ਪਹੁੰਚ ਰਿਹਾ ਤੇ ਨਾਲ ਇਹ ਜਿਹੜਾ ਹੈਗਾ ਲੋਕਾਂ ਨੂੰ ਇੱਕ ਵਿਲੱਖਣ ਕਲਾ ਵੀ ਦੇਖਣ ਨੂੰ ਮਿਲਦੀ ਹੈ।
ਹੂੰ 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 ਕਿੰਨਾ ਸਮਾਂ ਲੱਗਦਾ ਹੈ ਇਹਨਾਂ ਮਾਡਲਸ ਨੂੰ ਬਣਾਉਣ ਦੇ ਵਿੱਚ?
ਇਹ ਤਕਰੀਬਨ ਜੀ ਹੁਣ ਚਾਰ ਪੰਜ ਮਹੀਨਿਆਂ ਦਾ ਸਮਾਂ ਲੱਗਿਆ। ਪਹਿਲਾਂ ਇਹਦੀ ਡਿਜ਼ਾਈਨਿੰਗ ਤੇ ਬਹੁਤ ਜ਼ਿਆਦਾ ਲੰਮਾ ਵਰਕ ਚੱਲਦਾ ਹੈ, ਫਿਰ ਫਿਜ਼ੀਕਲੀ ਇਹ ਤੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਲਾ ਕੇ ਫਿਰ ਇਹ ਸਾਰੇ ਮਾਡਲ ਤਿਆਰ ਕਰੀਦੇ।
ਹੂੰ ਹੂੰ
ਕੋਈ ਮਾਡਲ ਇੱਕ ਮਹੀਨੇ 'ਚ ਬਣਦਾ, ਕੋਈ ਡੇਢ ਦੋ ਮਹੀਨਿਆਂ 'ਚ। ਤਾਂ ਇਸ ਤਰ੍ਹਾਂ ਬਹੁਤ ਮਿਹਨਤ ਲੱਗਦੀ ਹੈ ਕਿਉਂਕਿ ਹੂਬਹੂ ਉਹੀ ਡਿਟੇਲਿੰਗ ਦੇਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ, ਉਹੀ ਮੈਂ ਗੱਲ ਕਰ ਕਿ ਇਹਨਾਂ ਦੀ ਹਿਸਟਰੀ ਨੂੰ ਜਾਣਨਾ ਕਿਸ ਤਰ੍ਹਾਂ ਬਾਰੀਕੀ ਦੀ ਚੀਜ਼ ਹੈ, ਉਹਨੂੰ ਦੇਖਣਾ, ਉਹਦੀ ਪਰਖ ਕਰਨੀ, ਫਿਰ ਉਸਨੂੰ ਉਸੇ ਤਰ੍ਹਾਂ ਢਾਲਣਾ ਬਹੁਤ ਔਖਾ ਹੁੰਦਾ ਹੈ ਸਾਰਾ ਕੰਮ।
ਹਾਂਜੀ ਹਾਂਜੀ ਬਿਲਕੁਲ। ਤੁਸੀਂ ਜਿਸ ਤਰ੍ਹਾਂ ਪਿੱਲਰ ਹੀ ਲੈ ਲਓ, ਸ੍ਰੀ ਨਨਕਾਣਾ ਸਾਹਿਬ ਜੀ ਦਾ ਪਿੱਲਰ ਹੈ, ਤੁਸੀਂ ਡਿਟੇਲਿੰਗ ਦੇ ਵਿੱਚ ਦੇਖੋਗੇ ਕਿ ਹੂਬਹੂ ਉਸੇ ਤਰ੍ਹਾਂ ਖਿੜਕੀਆਂ, ਦਰਵਾਜ਼ੇ, ਜੋ ਮੋਲਡਿੰਗਸ ਬਣੀਆਂ ਜਾਂ ਜਾਲੀਆਂ ਗਰਿੱਲਾਂ ਬਣੀਆਂ, ਆਹ ਗੁੰਬਦ ਹੈ, ਡਿਟੇਲਿੰਗ ਦੇ ਨਾਲ ਸਾਰੇ ਪੇਂਟ ਵਰਕ ਹੋਏ ਇਹਦੇ ਉੱਤੇ।
ਹੂੰ ਹੂੰ
ਤਾਂ ਇਹ ਸਾਰੀ ਡਿਟੇਲਸ ਜਿਹੜੇ ਹੈ ਇਕੱਠੇ ਕਰਨ ਲਈ ਬਹੁਤ ਸਮਾਂ ਲੱਗਦਾ, ਤੇ ਇਹ ਪ੍ਰਮਾਤਮਾ ਆਪ ਹੀ ਸੋਝੀ ਬਖਸ਼ਦੇ ਤਾਂ ਹੁੰਦਾ ਇਸ ਤਰ੍ਹਾਂ ਦਾ ਕਾਰਜ।
ਹੂੰ ਹੂੰ ਸਰ, ਤੁਹਾਡੇ ਮਾਡਲਸ ਜਿਹੜੇ ਨੇ ਵਿਦੇਸ਼ਾਂ ਤੱਕ ਜਾਂਦੇ ਨੇ, ਹਰ ਕੋਈ ਇਸ ਦੀ ਪ੍ਰੇਜ਼ ਕਰਦਾ ਹੈ ਕਿ ਕਦੇ ਕਿਸੇ ਨੇ ਤੁਹਾਡੇ ਕੋਲ ਮਾਡਲ ਮੰਗਿਆ ਹੋਵੇ ਸੇਲ ਕਰਨ ਦੇ ਲਈ ਤਾਂ ਤੁਸੀਂ ਅ, ਦਿੱਤਾ ਹੈ?
ਬਿਲਕੁਲ ਜੀ, ਹਾਂਜੀ। ਇਹਦੇ ਪਿੱਛੇ ਇਹ ਹੁੰਦਾ ਕਿ ਮੈਂ ਤਾਂ ਚਾਹੁੰਦਾ ਕਿ ਦੇਸ਼-ਦੇਸ਼ ਦੇ ਵਿੱਚ ਜਿੱਥੇ ਵੀ ਸੰਗਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਹਰ ਗੁਰਦੁਆਰੇ ਸਾਹਿਬ ਦੇ ਮੇਰੇ ਹਿਸਾਬ ਨਾਲ ਤਾਂ ਹੋਣੇ ਚਾਹੀਦੇ ਆ, ਨਾਲ ਇਤਿਹਾਸ ਲਿਖਿਆ ਹੋਵੇ। ਸਾਡੇ ਬੱਚੇ ਜਿਹੜੇ ਇੰਟਰਸਟ ਰੱਖਦੇ ਆਰਟ ਦੇ ਵਿੱਚ, ਉਹ ਜਦੋਂ ਦੇਖਦੇ ਆ ਉਹਦੇ ਬਾਰੇ ਮਾਂ ਪਿਓ ਨੂੰ ਪੁੱਛਣਗੇ ਵੀ ਇਹ ਕਿਸ ਚੀਜ਼ ਦਾ ਮਾਡਲ ਹੈ, ਫਿਰ ਮਾਤਾ ਪਿਤਾ ਵੀ ਦੱਸਣਗੇ।
ਹੂੰ ਹੂੰ
ਹੋਣੇ ਚਾਹੀਦੇ ਆ। ਪਰ ਮੈਂ ਨਾਲ ਨਾਲ ਇਹ ਦੱਸ ਦੇਵਾਂ, ਪਹਿਲਾਂ ਮੈਂ ਇਹ ਦੱਸਦਾ ਦੇਖਦਾ ਹੁੰਦਾ ਵੀ ਜਿਹੜਾ ਸਾਹਮਣੇ ਵਾਲਾ ਮਾਡਲ ਮੰਗ ਰਿਹਾ ਕੀ ਉਹ ਉਸ ਮਰਿਆਦਾ ਦੇ ਹਿਸਾਬ ਦੇ ਨਾਲ ਆਪਣੇ ਘਰੇ ਰੱਖ ਸਕੇਗਾ।
ਹੂੰ
ਅਗਰ ਕੋਈ ਘਰ ਵਾਸਤੇ ਲੈ ਰਿਹਾ, ਅਗਰ ਉਸ ਮਰਿਆਦਾ ਨੂੰ ਕਾਬਿਲ ਨਹੀਂ ਗਾ ਉਹ, ਹੈ ਨਾ, ਤੇ ਫਿਰ ਮੈਂ ਮਨਾ ਕਰ ਦਿੰਦਾ, ਕਿਉਂਕਿ ਜੇ ਅਗਰ ਤੁਸੀਂ ਮਰਿਆਦਾ ਨਾਲ ਕਿਸੇ ਧਾਰਮਿਕ ਸਥਾਨ ਦਾ ਮਾਡਲ ਨਹੀਂ ਰੱਖ ਸਕਦੇ, ਸਪੋਜ਼ ਟੂ ਵੀ ਮੇਰੇ ਕੋਲ ਉਹ ਮਾਡਲ ਲੈ ਜਾਂਦੇ, ਕਿਸੇ ਵੀ ਚੀਜ਼ ਦਾ ਮਾਡਲ ਹੈ, ਉਹ ਜਾ ਕੇ ਥੱਲੇ ਕਿਤੇ ਪਾਸੇ ਰੱਖ ਦੇਣ, ਤਾਂ ਮੈਂ ਚਾਹੁੰਦਾ ਨਹੀਂ, ਨਾ ਮੈਂ ਜੂਠੇ ਹੱਥਾਂ ਨਾਲ ਰੱਖਣਾ ਚਾਹੁੰਦਾ ਉਹਨਾਂ ਨੂੰ।
ਕਾਬਿਲ। ਹੂੰ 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 ਹੂੰ
ਹਮੇਸ਼ਾ ਮਰਿਆਦਾ ਦਾ ਖਿਆਲ ਰੱਖ ਕੇ ਹੁਣ ਜਦੋਂ ਪੈਕ ਵੀ ਕਰਾਂਗੇ ਪੂਰੇ ਸੁਚਮ ਨਾਲ ਵਧੀਆ ਪੈਕਿੰਗ ਕਰਕੇ ਤੇ ਉਹਨੂੰ ਫਿਰ ਭੇਜਿਆ ਜਾਏਗਾ।
ਹੂੰ ਡਿਲੀਵਰੀ ਕਿਸ ਤਰ੍ਹਾਂ ਕੀਤੀ ਜਾਏਗੀ, ਕਿਸ ਤਰ੍ਹਾਂ ਉੱਥੇ ਪਹੁੰਚਾਏ?
ਇਹ ਸ਼ਿਪ ਰਾਹੀਂ ਭੇਜੇ ਜਾਣਗੇ ਜੀ।
ਠੀਕ ਹੈ ਜੀ। ਤੇ ਸਰ, ਤੁਸੀਂ ਸਿਖਲਾਈ ਵੀ ਦਿੰਦੇ ਹੋ ਬੱਚਿਆਂ ਨੂੰ?
ਹਾਂਜੀ, ਕਾਫੀ ਸਾਰੇ ਲੋਕ ਮੇਰੇ ਤੋਂ ਸਿੱਖ ਵੀ ਚੁੱਕੇ ਨੇ, ਹੁਣ ਵੀ ਸਿੱਖ ਰਹੇ ਨੇ ਮੌਜੂਦਾ ਦੌਰ ਦੇ ਵਿੱਚ ਵੀ।
ਹੂੰ
ਤੇ ਨਾਲ ਨਾਲ ਮੈਂ ਇਹ ਵੀ ਦੱਸਦਾ, ਅਗਰ ਦੇਸ਼ ਦੇਸ਼ ਦੇ ਵਿੱਚ ਸੰਗਤ ਬਹੁਤ ਸਾਰੇ ਲੋਕ ਆ ਜਿਹੜੇ ਬੱਚੇ ਜੁੜਨਾ ਚਾਹੁੰਦੇ ਇਸ ਕਲਾ ਨਾਲ, ਅਗਰ ਸੰਪਰਕ ਕਰਨਗੇ ਤੇ ਕੋਈ ਨਹੀਂ, ਆਪਾਂ ਜ਼ਰੂਰ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਫੇਸਬੁੱਕ ਤੇ ਦੇਖ ਕੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਹੂੰ
ਪਰ ਮੈਂ ਇਹ ਦੱਸਣਾ ਚਾਹੁੰਦਾ, ਅੱਜ ਦੇ ਟਾਈਮ ਦੇ ਵਿੱਚ ਲੋਕ ਮੋਬਾਈਲਾਂ ਦੇ ਵਿੱਚ ਜ਼ਿਆਦਾ ਜੁੜੇ ਹੋਏ ਆ, ਜਾਂ ਮੋਬਾਈਲ ਜਾਂ ਗੇਮਾਂ ਜਾਂ ਟੀਵੀ ਦੇਖ ਲਿਆ, ਪਰ ਇਹਨਾਂ ਚੀਜ਼ਾਂ ਤੋਂ ਦੂਰ ਆ।
ਬਿਲਕੁਲ। ਹੂੰ
ਮੇਰੇ ਕੋਲ ਅਧਿਕਾਰ ਜ਼ਿਆਦਾਤਰ ਜਿਹੜੇ ਬੱਚੇ ਆਉਂਦੇ ਆ ਉਹ ਆਉਂਦੇ ਆ, ਪਰ ਉਹ ਦੇਖ ਕੇ ਭੱਜ ਜਾਂਦੇ ਵੀ ਸਾਡੇ ਤੋਂ ਇੰਨਾ ਪੇਸ਼ੈਂਸ ਨਹੀਂ ਹੈਗਾ, ਕਿਉਂਕਿ ਸਾਡੀਆਂ ਅੱਖਾਂ ਫਾਸਟ ਫਟਾਫਟ ਰੀਲਾਂ ਦੇਖਣਾ ਚਾਹੁੰਦੀਆਂ।
ਹੂੰ ਹੂੰ
ਸਿੱਖ ਇਤਿਹਾਸ ਨੂੰ ਪੜ੍ਹਨਾ, ਸਿੱਖ ਇਤਿਹਾਸ ਬਾਰੇ ਜਾਣਨਾ ਇਹ ਟਾਈਮ ਮੰਗਦਾ। ਤੇ ਮੈਂ ਚਾਹੁੰਦਾ, ਮੈਂ ਪ੍ਰੇਰਨਾ ਇਹੀ ਦੇਣਾ ਚਾਹੁੰਦਾ ਕਿ ਆਪਣੇ ਇਤਿਹਾਸ ਨਾਲ ਜੁੜੋ, ਜਿਹੜੇ ਵੀ ਧਰਮ 'ਚ ਹੋ ਤੁਸੀਂ ਆਪਣੇ ਧਰਮ 'ਚ ਪਰਪੱਕ ਰਹੋ।
ਹੂੰ ਹੂੰ
ਦੂਜੀ ਗੱਲ, ਗੁਰੂ ਵਾਲੇ ਬਣੋ, ਜੋ ਗੁਰੂ ਦਾ ਉਪਦੇਸ਼ ਆ ਉਸ ਨੂੰ ਕਮਾਓ, ਨਸ਼ਿਆਂ ਨੂੰ ਛੱਡੋ, ਚੰਗੇ ਕਾਰਜ ਕਰੋ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੋ, ਕੌਮ ਦਾ ਰੋਸ਼ਨ ਕਰੋ।
ਹੂੰ ਹੂੰ ਤੇ ਸਰ, ਪਰਿਵਾਰ ਦੀ ਕਿੰਨੀ ਕੁ ਸਪੋਰਟ ਮਿਲੀ ਹੈ ਇਸ ਸਾਰੇ ਕੰਮ ਦੇ ਵਿੱਚ?
ਪਰਿਵਾਰ ਦੀ ਮੇਰੀ ਬਹੁਤ ਸਪੋਰਟ ਹੈਗੀ ਹੈ, ਮੇਰੇ ਮਾਤਾ ਪਿਤਾ, ਮੇਰੇ ਬ੍ਰਦਰ, ਮੇਰੇ ਮੇਰਾ ਬੇਟਾ ਸਾਰੀ ਡਿਜ਼ਾਈਨਿੰਗ ਵਰਕ ਕਰਦਾ ਅੰਮ੍ਰਿਤਪਾਲ ਸਿੰਘ।
ਹੂੰ ਹੂੰ ਹੂੰ
ਤਾਂ ਪਰਿਵਾਰ ਦੀ ਹਮੇਸ਼ਾ ਹੀ ਸਪੋਰਟ ਰਹੀ ਹੈ। ਉਹਦੇ ਨਾਲ ਨਾਲ ਮੇਰੀ ਟੀਮ ਹੈ ਪਰਮਜੀਤ ਸਿੰਘ ਤੇ ਅਮਨਦੀਪ ਕੌਰ, ਉਹ ਵੀ ਨਾਲ ਮੇਰੇ ਹੈਲਪ ਕਰਾਉਂਦੇ ਹੈ। ਤੇ ਹੋਰ ਵੀ ਕਾਫੀ ਸਾਰੀ ਟੀਮ ਹੈਗੀ ਹੈ, ਰਾਜਵੰਤ ਕੌਰ ਹੈਗੀ ਹੈ, ਰਾਜਵਿੰਦਰ ਕੌਰ ਮੇਰੇ ਪਰਿਵਾਰ ਦੇ ਵਿੱਚ ਲੜਕੀ ਹੈ, ਪਰਿਵਾਰ ਦੀ ਬੱਚੀ ਹੈ, ਉਹ ਵੀ ਹੈਲਪ ਕਰਾਉਂਦੀ ਹੈ। ਬਹੁਤ ਸਾਰੇ ਬੱਚੇ ਜਿਹੜੇ ਮੇਰੇ ਨਾਲ ਟੀਮ ਜੁੜੀ ਹੋਈ ਹੈ, ਉਹ ਲਗਾਤਾਰ ਜਦੋਂ ਪੂਰਾ ਵਰਲਡ ਵਾਈਡ ਕਿਤੇ ਵੀ ਪ੍ਰੋਜੈਕਟ ਹੁੰਦਾ ਨਾਲ ਹੈਲਪ ਕਰਾਉਂਦੇ। ਜਿਸ ਤਰ੍ਹਾਂ ਮੈਂ ਕਾਫੀ ਸਾਲ ਅਲਫਾ ਵਨ ਮਾਲ ਦੇ ਵਿੱਚ ਵੀ, ਜੋ ਅੰਮ੍ਰਿਤਸਰ ਮਾਲ ਹੈ, ਕ੍ਰੀਏਟਿਵ ਡਾਇਰੈਕਟਰ ਰਿਹਾ, ਉੱਥੇ ਮੇਰੇ ਕੋਲ ਕਾਫੀ ਵੱਡੀ ਟੀਮ ਹੁੰਦੀ ਸੀ।
ਹੂੰ ਹੂੰ ਬਿਲਕੁਲ। ਹੂੰ ਇੰਟਰਨੈਸ਼ਨਲ ਪੇਪਰ ਆਰਟਿਸਟ, ਹੁਣ ਤੱਕ ਤੁਸੀਂ ਬਹੁਤ ਸਾਰੇ ਵਰਲਡ ਰਿਕਾਰਡ ਬਣਾ ਦਿੱਤੇ ਨੇ, ਕਾਇਮ ਕੀਤੇ ਨੇ।
ਹਾਂਜੀ।
ਤੁਹਾਡਾ ਸੁਪਨਾ ਕੀ ਹੈ ਕਿ ਇੱਕ ਹੁੰਦਾ ਨਾ ਕਿ ਸਾਡਾ ਮੇਰਾ ਫਿਊਚਰ ਦੇ ਵਿੱਚ ਇਸ ਚੀਜ਼ ਤੇ ਅਚੀਵਮੈਂਟ ਹੈ, ਅਹ ਬਹੁਤ ਸਾਰੀਆਂ ਨੇ ਤੁਹਾਡੀਆਂ, ਲੇਕਿਨ ਇੱਕ ਹੁ- ਕੀ ਤੁਹਾਡਾ ਏਮ ਕੀ ਹੈ ਕਿ ਮੈਂ ਉਸ ਚੀਜ਼ ਤੱਕ ਜਾਣਾ ਹੈ?
ਸਭ ਤੋਂ ਵੱਡੀ ਤਾਂ ਮੈਂ ਗੁਰੂ ਸਾਹਿਬ ਦਾ ਤਰਸ ਮੰਨਦਾ ਹਾਂ, ਕਿਰਪਾ ਹੈ ਜਿਹੜੀ ਕਿ ਜਿਹਦੇ ਕਰਕੇ ਮੈਂ ਇਸ ਕਾਰਜਾਂ ਨਾਲ ਜੁੜਿਆ, ਕਿਉਂਕਿ ਅਨੇਕਾਂ ਲੋਕ ਲੋਕ ਨਸ਼ਿਆਂ 'ਚ ਮਰੀ ਜਾਂਦੇ ਆ, ਕੋਈ ਕਿਸੇ ਕੰਮ 'ਚ ਜੂਝ ਰਿਹਾ, ਕੋਈ ਦੁੱਖਾਂ 'ਚ ਜੂਝਿਆ ਜੂਝੀ ਜਾਂਦਾ, ਲੇਕਿਨ ਜੋ ਮੇਰੀ ਜੋ ਦਿਲ ਦੀ ਇੱਛਾ ਇਹੀ ਰਹਿੰਦੀ ਹੈ ਕਿ ਰਹਿੰਦੇ ਸਵਾਸਾਂ ਤਾਈਂ ਜਿੰਨੇ ਪਰਮਾਤਮਾ ਨੇ ਬਖਸ਼ੇ ਇਸ ਤਰ੍ਹਾਂ ਦੇ ਇਹਨਾਂ ਹੀ ਸੇਵਾਵਾਂ ਨਾਲ ਜੁੜੇ ਰਹੀਏ।
ਹੂੰ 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 ਹੂੰ
ਜਿਸ ਤਰ੍ਹਾਂ ਕੋਈ ਕੋਈ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੀ ਇਮਾਰਤ ਬਣ ਰਹੀ ਹੁੰਦੀ, ਲੋਕ ਇੱਟਾਂ ਫੜਾਉਂਦੇ ਨਾ ਮਸਾਲਾ, ਤੇ ਮੈਨੂੰ ਲੱਗਦਾ ਵੀ ਮੇਰੀ ਵੀ ਗੁਰੂ ਸਾਹਿਬ ਨੇ ਚਲੋ ਛੋਟੇ ਹੈ ਇਸ ਰੂਪ 'ਚ ਸੇਵਾ ਲਾਈ ਹੋਈ ਹੈ ਵੀ ਤੁਸੀਂ ਆਹ ਬਣਾ ਕੇ ਕੌਮ ਦਾ ਇਤਿਹਾਸ ਦਾ ਪ੍ਰਚਾਰ ਕਰੋ।
ਹੂੰ ਬਿਲਕੁਲ। ਹੂੰ ਹੂੰ
ਤੇ ਜੇ ਰਹੀ ਗੱਲ ਜੇ ਆਪਾਂ ਦਿਲ ਦੀ ਇੱਛਾ ਦੀ ਗੱਲ ਕਰੀਏ, ਮੇਰੀ ਇੱਛਾ ਹੈ ਕਿ ਦੁਨੀਆ ਦੇ ਵਿੱਚ ਕਿਤੇ ਵੀ ਇੱਕ ਸਿੱਖ ਅਜਾਇਬ ਘਰ ਬਣਾ ਸਕੀਏ ਵੱਡੇ ਲੈਵਲ ਤੇ, ਜਿੱਤੋਂ ਜਿਹਨੂੰ ਰਹਿੰਦੀ ਦੁਨੀਆ ਯਾਦ ਕਰੇ, ਰਹਿੰਦੀ ਦੁਨੀਆ ਤੱਕ ਉਹ ਇਤਿਹਾਸ ਜਿਹੜਾ ਪੜ੍ਹਿਆ ਜਾਵੇ ਜਾਂ ਲੋਕ ਦੇਖਣ, ਉਸ ਤੋਂ ਜਾਣੂ ਹੋਣ ਤੇ ਬੱਚਿਆਂ ਨੂੰ ਚੰਗੀ ਪ੍ਰੇਰਨਾ ਮਿਲੇ।
ਹੂੰ ਹੂੰ ਹੂੰ
ਤੇ ਕਿਉਂਕਿ ਇਸੇ ਕਲਾ ਕਰਕੇ ਮੈਂ ਤੁਹਾਨੂੰ ਨਾਲ ਵੀ ਜ਼ਿਕਰ ਕਰ ਦੇਵਾਂ, ਕਿਉਂਕਿ ਤਿੰਨ ਸਾਲ ਪਹਿਲਾਂ ਮੈਨੂੰ ਕੈਨੇਡੀਅਨ ਗੌਰਮੈਂਟ ਨੇ ਡਾਇਰੈਕਟ ਪਰਮਾਨੈਂਟ ਰੈਜ਼ੀਡੈਂਸ ਸਾਰੇ ਪਰਿਵਾਰ ਨੂੰ ਦਿੱਤੀ।
ਹੂੰ ਹੂੰ
ਅਸੀਂ ਹੁਣ ਕੈਨੇਡਾ ਰਹਿ ਰਹੇ ਹਾਂ ਵੈਸੇ, ਹੁਣ ਤਾਂ ਆਪਾਂ ਅੰਮ੍ਰਿਤਸਰ 'ਚ ਖਲੋਤੇ ਹਾਂ, ਲੇਕਿਨ ਉੱਥੇ ਵੀ ਬਹੁਤ ਸਾਰੇ ਬੱਚਿਆਂ ਨੂੰ ਦੱਸੀਦਾ ਇਸ ਆਰਟ ਬਾਰੇ, ਉੱਥੇ ਵੀ ਨਗਰ ਕੀਰਤਨਾਂ ਦੇ ਵਿੱਚ ਮਾਡਲ ਬਣਾ ਕੇ ਦਿੱਤੇ ਹੈ।
ਹੂੰ ਹੂੰ ਹੂੰ
ਤਾਂ ਮੇਨ ਜਿਹੜਾ ਮਕਸਦ ਹੈ, ਮੈਂ ਚਾਹੁੰਦਾ ਵੀ ਲੋਕ ਜਿਹੜੇ ਬੱਚੇ ਨਵੇਂ ਜੁੜਨ, ਨਸ਼ਿਆਂ ਨੂੰ ਛੱਡ ਕੇ, ਮੋਬਾਈਲਾਂ ਦਾ ਖਹਿੜਾ ਛੱਡ ਕੇ ਆਪਾਂ ਇਸ ਪਾਸੇ ਆਈਏ ਤਾਂ ਕਿ ਕੁਛ ਚੰਗਾ ਇਤਿਹਾਸ ਲਈ ਕਰ ਸਕੀਏ ਕੌਮ ਲਈ।
ਹੂੰ Thank you so much sir ਗੱਲਬਾਤ ਕਰਨ ਲਈ, ਔਰ ਬਹੁਤ ਵਧੀਆ ਲੱਗਿਆ ਤੇ ਉਮੀਦ ਕਰਦੇ ਹਾਂ ਕਿ ਅੱਗੋਂ ਵੀ ਤੁਸੀਂ ਇਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੋਗੇ।
ਬਹੁਤ ਬਹੁਤ ਧੰਨਵਾਦ ਜੀ, thank you.
ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਇੰਟਰਨੈਸ਼ਨਲ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਕਲਾ ਨੇ ਅੱਜ ਵਿਦੇਸ਼ਾਂ ਦੇ ਵਿੱਚ ਵੀ ਚਮਕ ਦਿਖਾਈ ਹੈ। ਪਹਿਲਾਂ ਵੀ ਬਹੁਤ ਸਾਰੇ ਵਰਲਡ ਰਿਕਾਰਡ ਕਾਇਮ ਕੀਤੇ ਗਏ ਨੇ, ਲੇਕਿਨ ਇਤਿਹਾਸ ਦੇ ਪੰਨਿਆਂ ਦੇ ਵਿੱਚ ਇੱਕ ਨਵਾਂ ਪੰਨਾ ਸਿਰਜਣ ਜਾ ਰਹੇ ਨੇ, ਜਿੱਥੇ ਦੱਸ ਦੇ ਕਿ ਇਹਨਾਂ ਦੇ ਵੱਲੋਂ ਪੰਜ ਜਿਹੜੇ ਸਿੱਖ ਇਤਿਹਾਸ ਦੇ ਮਾਡਲ ਬਣਾਏ ਜਾ ਰਹੇ ਨੇ, ਜੋ ਕਿ ਫਿਲੀਪੀਨਜ਼ ਦੇ ਮਿਊਜ਼ੀਅਮ ਦੇ ਵਿੱਚ ਸਥਾਪਿਤ ਕੀਤੇ ਜਾਣਗੇ। ਤੇ ਪਹਿਲੀ ਵਾਰ ਹੋ ਰਿਹਾ ਹੈ ਕਿ ਇਸ ਤਰ੍ਹਾਂ ਸਿੱਖ ਇਤਿਹਾਸ ਦੇ ਜੋ ਮਾਡਲ ਨੇ ਉਹ ਵਿਦੇਸ਼ ਦੀ ਧਰਤੀ ਦੇ ਵਿੱਚ ਸਥਾਪਿਤ ਕੀਤੇ ਜਾਣਗੇ, ਤੇ ਪੂਰੇ ਪੰਜਾਬ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ, ਸਿੱਖ ਕੌਮ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ, ਤੇ ਇਸ ਦੇ ਨਾਲ ਹੀ ਪੰਜਾਬ ਦੀ ਵਿਰਾਸਤ ਨੂੰ, ਪੰਜਾਬ ਦੀ ਮਹਾਨ ਕਲਾ ਨੂੰ ਇਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਚਮਕਾਉਣਾ ਪੰਜਾਬ ਦੇ ਲਈ, ਇਹਨਾਂ ਦੇ ਲਈ, ਸਾਰਿਆਂ ਦੇ ਲਈ, ਸਿੱਖ ਕੌਮ ਦੇ ਲਈ ਬਹੁਤ ਹੀ ਵੱਡਾ ਸੁਭਾਗ ਤੇ ਮਾਣ ਭਰਿਆ ਦਿਨ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।